ਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੂਫਾ ਦਾ ਬਾਦਸ਼ਾਹ ਕਹਿੰਦਾ ਹੈ ਕਿ ਜੇਕਰ ਤੇਰੀ ਕੋਈ ਇੱਥੇ ਜ਼ਮਾਨਤ ਦੇ ਦੇਵੇ ਤਾਂ ਅਸੀਂ ਤੈਨੂੰ ਛੱਡ ਸਕਦੇ ਹਾਂ। ਫਿਰ ਉਹ ਊਠਾਂ ਦਾ ਵਪਾਰੀ ਆਪਣੀ ਪਤਨੀ ਨੂੰ ਦੱਸਦਾ ਹੈ ਕਿ ਸਲੀਮਾ, ਸੱਚ ਜਾਣੀ ਉੱਥੇ ਅਦਾਲਤ ਖਚਾ ਖਚ ਭਰੀ ਹੋਈ ਸੀ। ਅਦਾਲਤ ਦੇ ਇੱਕ ਖੂੰਜੇ ਵਿੱਚ ਕੋਈ ਚਿੱਟੇ ਵਸਤਰ ਪਾ ਕੇ ਨੁੱਕਰ ਦੇ ਵਿੱਚ ਬੈਠਾ ਹੋਇਆ ਸੀ। ਉਸ ਦਾ ਚਿਹਰਾ ਬਹੁਤ ਨੂਰਾਨੀ ਸੀ ਤੇ ਉਹ ਮੈਨੂੰ ਡੂੰਘੀ ਨਿਗਾਹ ਦੇ ਨਾਲ ਦੇਖ ਰਿਹਾ ਸੀ, ਜਿਵੇਂ ਉਹ ਅੱਖਾਂ ਦੇ ਰਾਹੀਂ ਹੀ ਕਹਿ ਰਿਹਾ ਹੋਵੇ ਕਿ ਮੈਂ ਤੇਰੀ ਜ਼ਮਾਨਤ ਦੇਣ ਲਈ ਤਿਆਰ ਹਾਂ। ਤੇ ਸਲੀਮਾ, ਹੋਇਆ ਵੀ ਉਵੇਂ ਹੀ। ਉਸ ਨੇ ਮੇਰੇ ਕੋਲ ਆ ਕੇ ਕਿਹਾ ਕਿ ਮੈਂ ਤੇਰੀ ਜ਼ਮਾਨਤ ਦੇ ਦਿੰਦਾ ਹਾਂ। ਤੇ ਉੱਥੇ ਹਾਕਮ ਨੇ ਵੀ ਉਸ ਵਿਅਕਤੀ ਨੂੰ ਇਹ ਕਹਿ ਦਿੱਤਾ ਕਿ ਜੇ ਇਹ ਦਿੱਤੇ ਹੋਏ ਸਮੇਂ ਤੇ ਵਾਪਸ ਨਾ ਆਇਆ ਤਾਂ ਇਸ ਦੀ ਜਗ੍ਹਾ ਤੈਨੂੰ ਕਤਲ ਕਰ ਦਿੱਤਾ ਜਾਵੇਗਾ। ਕਹਿੰਦਾ ਹੈ ਕਿ ਤਾਂ ਕਰਕੇ ਸਲੀਮਾ, ਮੈਨੂੰ 3 ਦਿਨ ਦੀ ਮੋਹਲਤ ਮਿਲੀ ਹੈ ਤੇ ਜੇਕਰ ਕਿਤੇ ਉਹ ਮੈਨੂੰ ਆਪਣੀ ਜ਼ਮਾਨਤ ਨਾ ਦਿੰਦਾ, ਮੇਰਾ ਜ਼ਾਮਨ ਨਾ ਮੰਨਦਾ, ਨਾ ਮੈਂ ਇੱਥੇ ਆ ਸਕਦਾ ਸੀ ਤੇ ਨਾ ਯਤੀਮਾਂ ਦੀ ਰੱਖੀ ਹੋਈ ਉਹ ਅਮਾਨਤ ਵਾਪਸ ਕਰ ਸਕਦਾ ਸੀ ਤੇ ਨਾ ਹੀ ਮੈਂ ਤੈਨੂੰ ਇੱਥੇ ਮਿਲ ਸਕਦਾ ਸੀ। ਮੈਨੂੰ ਤਾਂ ਕਦੋਂ ਦਾ ਉਹਨਾਂ ਨੇ ਮਾਰ ਦੇਣਾ ਸੀ। ਉਸ ਦੀ ਪਤਨੀ ਕਹਿੰਦੀ ਹੈ, ਫਿਰ ਅੱਗੇ ਕੀ ਹੋਇਆ? ਤਾਂ ਉਹ ਕਹਿੰਦਾ ਹੈ, ਮਜੀਦ ਨੂੰ ਮੈਂ ਉਸ ਦੀਆਂ ਮੋਹਰਾਂ ਦੇ ਕੇ ਜਦੋਂ ਇੱਥੇ ਊਠ ਨੂੰ ਤੇਜ਼ੀ ਦੇ ਨਾਲ ਦੌੜਾ ਕੇ ਉੱਥੇ ਅਦਾਲਤ ਵਿੱਚ ਪੁੱਜਾ ਤਾਂ ਇੱਕ ਘੜੀ ਦਾ ਸਮਾਂ ਜ਼ਿਆਦਾ ਹੋ ਗਿਆ ਸੀ। ਉੱਥੋਂ ਦਾ ਹਾਕਮ ਤਾਂ ਮੈਨੂੰ ਉਡੀਕ ਰਿਹਾ ਸੀ ਕਿ ਮੈਂ ਪਹੁੰਚਾਂਗਾ, ਪਰ ਉੱਥੋਂ ਦੀ ਆਵਾਮ ਇਹ ਗੱਲਾਂ ਕਰਨ ਲੱਗ ਗਈ ਸੀ ਕਿ ਹੁਣ ਮੈਂ ਕਦੇ ਵਾਪਸ ਨਹੀਂ ਆਵਾਂਗਾ। ਤਾਂ ਫਿਰ ਉੱਥੇ ਫੈਸਲਾ ਹੋਇਆ ਕਿ ਜਿਸ ਨੇ ਉਸ ਊਠਾਂ ਦੇ ਵਪਾਰੀ ਦੀ ਜ਼ਮਾਨਤ ਦਿੱਤੀ ਸੀ, ਉਸ ਨੂੰ ਲਿਆਓ, ਉਸ ਨੂੰ ਕਤਲ ਕੀਤਾ ਜਾਵੇ। ਤੇ ਕਹਿੰਦਾ ਹੈ ਕਿ ਜਿਸ ਬਾਬੇ ਨੇ, ਉਸ ਚਿੱਟੇ ਵਸਤਰਾਂ ਵਾਲੇ ਨੇ ਮੇਰੀ ਜ਼ਮਾਨਤ ਦਿੱਤੀ ਸੀ, ਉਸ ਨੇ ਹਿੱਕ ਤਾਣ ਕੇ ਉੱਥੇ ਕਿਹਾ ਕਿ ਤੁਸੀਂ ਉਸ ਦੀ ਜਗ੍ਹਾ ਮੈਨੂੰ ਕਤਲ ਕਰ ਦੇਵੋ ਜੇ ਇਹੀ ਇਨਸਾਫ ਹੈ। ਉਹ ਕਹਿਣ ਲੱਗਾ ਸੀ ਕਿ ਮੈਂ ਕਤਲ ਹੋਣ ਲਈ ਤਿਆਰ ਹਾਂ। ਕਹਿੰਦਾ ਹੈ ਕਿ ਹਾਲੇ ਉੱਥੇ ਇੰਨੀ ਹੀ ਗੱਲ ਚੱਲ ਰਹੀ ਸੀ, ਇੰਨੇ ਸਮੇਂ ਨੂੰ ਮੈਂ ਉੱਥੇ ਪਹੁੰਚ ਗਿਆ ਤੇ ਜਾ ਕੇ ਉੱਥੇ ਹਾਕਮ ਨੂੰ ਮੈਂ ਸਲਾਮ ਬੁਲਾਈਆ। ਉੱਥੇ ਦੇਖ ਕੇ ਸਾਰੇ ਮੈਨੂੰ ਹੈਰਾਨ ਰਹਿ ਗਏ। ਤੇ ਉੱਥੇ ਪਹੁੰਚ ਕੇ ਮੈਂ ਆਖਿਆ ਕਿ ਜਿਸ ਨੇ ਮੇਰੀ ਜ਼ਮਾਨਤ ਦਿੱਤੀ ਹੈ, ਇਸ ਨੂੰ ਸਜ਼ਾ ਦੇਣ ਦੀ ਹੁਣ ਕੋਈ ਲੋੜ ਨਹੀਂ, ਮੈਂ ਪਹੁੰਚ ਗਿਆ ਹਾਂ, ਮੈਨੂੰ ਸਜ਼ਾ ਦਿੱਤੀ ਜਾਵੇ। ਮੇਰੀ ਇਹ ਗੱਲ ਸੁਣਨ ਤੋਂ ਬਾਅਦ ਉੱਥੇ ਬਾਦਸ਼ਾਹ ਚੁੱਪ ਰਿਹਾ ਤੇ ਉਸ ਨੇ ਸਭ ਕੁਝ ਸੋਚਣ ਤੇ ਵਿਚਾਰਨ ਤੋਂ ਬਾਅਦ ਇਹ ਫੈਸਲਾ ਦਿੱਤਾ ਹੈ ਤੇ ਕਹਿੰਦਾ ਹੈ ਕਿ ਏ ਬੰਦੇ, ਤੇਰੀ ਨੇਕ ਨੀਤੀ ਤੇ ਤੇਰੀ ਜ਼ਮਾਨਤ ਦੇਣ ਵਾਲੇ ਦੀ ਨੇਕੀ ਕਰਕੇ ਆਹ ਅਦਾਲਤ ਤੈਨੂੰ ਬਾ-ਇੱਜ਼ਤ ਬਰੀ ਕਰਦੀ ਹੈ। ਤੇ ਇਹ ਫੈਸਲਾ ਸੁਣਨ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਖੁਸ਼ ਹੋਇਆ ਤੇ ਉਸ ਚਿੱਟੇ ਕੱਪੜਿਆਂ ਵਾਲੇ ਜਿਸ ਵਿਅਕਤੀ ਨੇ ਮੇਰੀ ਜ਼ਮਾਨਤ ਦਿੱਤੀ ਸੀ, ਮੈਂ ਉਸ ਦਾ ਸ਼ੁਕਰੀਆ ਕਰਨ ਦੇ ਲਈ ਜਦੋਂ ਅਦਾਲਤ ਤੋਂ ਬਾਹਰ ਆਇਆ ਤੇ ਉਸ ਨੂੰ ਮੈਂ ਇੱਧਰ ਉੱਧਰ ਲੱਭਿਆ, ਪਰ ਉਹ ਨੇਕ ਦਿਲ ਬੰਦਾ ਮੈਨੂੰ ਕਿਤੋਂ ਨਾ ਲੱਭਿਆ। ਤੇ ਫਿਰ ਉਸ ਦੀ ਪਤਨੀ ਕਹਿੰਦੀ ਹੈ ਕਿ ਜਿਸ ਨੇ ਤੁਹਾਡੀ ਜ਼ਮਾਨਤ ਦਿੱਤੀ ਹੈ, ਤੁਹਾਡੀ ਜਾਨ ਬਚਾਈ ਹੈ, ਕੀ ਤੁਸੀਂ ਉਸ ਨੂੰ ਪਹਿਚਾਣ ਲਵੋਗੇ? ਤਾਂ ਉਹ ਊਠਾਂ ਦਾ ਵਪਾਰੀ ਕਹਿੰਦਾ ਹੈ, ਕਿਉਂ ਨਹੀਂ, ਜਿਸ ਨੇ ਮੇਰੀ ਜਾਨ ਬਚਾਈ ਹੈ ਮੈਂ ਉਸ ਨੂੰ ਕਿਵੇਂ ਭੁੱਲ ਸਕਦਾ ਹਾਂ, ਉਸ ਦਾ ਚਿਹਰਾ ਤਾਂ ਮੈਂ ਬਿਲਕੁਲ ਪਛਾਣ ਲਵਾਂਗਾ। ਫਿਰ ਸਲੀਮਾ ਕਹਿੰਦੀ ਹੈ ਕਿ ਹੁਣ ਤੁਸੀਂ ਖਾਣਾ ਖਾ ਲਿਆ ਤੇ ਮੈਂ ਥੋੜ੍ਹੀ ਦੇਰ ਵਿੱਚ ਆਉਂਦੀ ਹਾਂ। ਤਾਂ ਉਹ ਕਹਿੰਦਾ ਹੈ, ਤੂੰ ਕਿੱਥੇ ਜਾ ਰਹੀ ਹੈ? ਤਾਂ ਉਹ ਕਹਿੰਦੀ ਹੈ ਕਿ ਅੱਲਾ ਲੋਕਾਂ ਦੇ ਦੀਦਾਰ ਲਈ। ਮੈਂ ਸੁਣਿਆ ਹੈ ਉਹ ਹੋਰ ਦੇਸ਼ ਤੋਂ ਆਇਆ ਹੈ। ਤੇ ਕਹਿੰਦਾ ਹੈ ਕਿ ਉਹ ਕਾਫਰ ਹੈ, ਪਰ ਸਲੀਮਾ ਕਹਿੰਦੀ ਹੈ ਕਿ ਨਹੀਂ, ਤੁਸੀਂ ਇੱਕ ਵਾਰ ਉਸ ਦੇ ਦਰਸ਼ਨ ਕਰ ਲਵੋ। ਉੱਚੀ ਆਵਾਜ਼ ਦੇ ਵਿੱਚ ਬੋਲ ਕੇ ਕਹਿੰਦਾ ਹੈ ਕਿ ਹੁਣ ਮੈਂ ਕਾਫਰਾਂ ਦੇ ਦੀਦਾਰ ਕਰਾਂ, ਇੱਦਾਂ ਤਾਂ ਹੋ ਹੀ ਨਹੀਂ ਸਕਦਾ। ਤੇ ਕਹਿੰਦਾ ਹੈ ਕਿ ਮੇਰਾ ਭਰੋਸਾ ਖੁਦਾ ਤੇ ਹੈ, ਨਬੀ ਪਾਕ ਤੇ ਹੈ। ਫਿਰ ਸਲੀਮਾ ਕਹਿੰਦੀ ਹੈ, ਤੁਸੀਂ ਇੱਕ ਵਾਰ ਚੱਲ ਕੇ ਮੇਰੇ ਨਾਲ ਉਸ ਦੇ ਦੀਦਾਰ ਤਾਂ ਕਰੋ, ਜੋ ਤੁਹਾਡੇ ਸਾਰੇ ਸ਼ੰਕੇ ਆ ਉਹ ਦੂਰ ਹੋ ਜਾਣਗੇ। ਤੇ ਕਹਿਣ ਲੱਗਾ, ਮੈਂ ਨਹੀਂ ਜਾਵਾਂਗਾ, ਮੈਂ ਕਦੇ ਕਾਫਰਾਂ ਦੇ ਵੱਲ ਨਹੀਂ ਜਾਵਾਂਗਾ, ਉਹਨਾਂ ਦਾ ਸੰਗੀਤ ਕਦੇ ਨਹੀਂ ਸੁਣਾਂਗਾ। ਫਿਰ ਸਲੀਮਾ ਕਹਿੰਦੀ ਹੈ ਕਿ ਚਲੋ ਉਹ ਤਾਂ ਸਭ ਠੀਕ ਹੈ, ਪਰ ਮੈਨੂੰ ਲੱਗਦਾ ਹੈ ਤੁਹਾਡੀ ਜੇਬ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਆ। ਤੇ ਜਦੋਂ ਸਲੀਮਾ ਨੇ ਇਹ ਗੱਲ ਕਹੀ ਤਾਂ ਅੱਗਿਓਂ ਉਸ ਦਾ ਪਤੀ ਕਹਿੰਦਾ ਹੈ ਕਿ ਹੁਣ ਤੂੰ ਗੱਲ ਬਦਲਣ ਦੀ ਕੋਸ਼ਿਸ਼ ਨਾ ਕਰ। ਤੇ ਫਿਰ ਉਸਨੇ ਸਲੀਮਾ ਨੂੰ ਗਾਲਾਂ ਵੀ ਕੱਢੀਆਂ, ਮਾੜਾ ਬੋਲਿਆ ਤੇ ਗੁੱਸੇ ਵਿੱਚ ਆ ਕੇ ਜਦੋਂ ਉਸਨੇ ਆਪਣੀ ਜੇਬ ਦੇ ਵਿੱਚ ਹੱਥ ਪਾਇਆ ਤਾਂ ਉਸ ਦੀ ਜੇਬ ਵਿੱਚ ਬਿੱਸੂ ਸੀ, ਜਿਸ ਨੇ ਉਸਨੂੰ ਕੱਟ ਲਿਆ ਸੀ ਤੇ ਇਹ ਬਿੱਸੂ ਬਹੁਤ ਜ਼ਿਆਦਾ ਜ਼ਹਿਰੀਲਾ ਸੀ। ਇਸ ਤੋਂ ਬਾਅਦ ਉਹ ਰੌਲਾ ਪਾਉਣ ਲੱਗਾ। ਫਿਰ ਸਲੀਮਾ ਨੇ ਆਪਣੇ ਘਰ ਵਾਲੇ ਦੀ ਉਂਗਲ ਨੂੰ ਆਪਣੇ ਮੂੰਹ ਦੇ ਵਿੱਚ ਪਾ ਕੇ ਸਾਰਾ ਜ਼ਹਿਰ ਚੂਸ ਲਿਆ ਤੇ ਉਹ ਇੱਕਦਮ ਠੀਕ ਹੋ ਗਿਆ। ਤੇ ਆਪਣੇ ਘਰ ਵਾਲੀ ਨੂੰ ਕਹਿਣ ਲੱਗਾ ਕਿ ਤੂੰ ਤਾਂ ਅੰਤਰਜਾਮੀ ਆ, ਅੰਤਰ ਜਾਣਦੀ ਆ, ਤੇ ਢੈਲਾ ਪੈ ਗਿਆ। ਤੇ ਸਲੀਮਾ ਕਹਿੰਦੀ ਹੈ ਕਿ ਮੈਂ ਕੋਈ ਜੰਤਰ ਮੰਤਰ ਨਹੀਂ ਜਾਣਦੀ, ਇਹ ਤਾਂ ਸਾਰੀ ਰਹਿਮਤ ਉਹਨਾਂ ਅੱਲਾ ਲੋਕਾਂ ਦੀ ਆ ਜਿਨ੍ਹਾਂ ਕੋਲ ਜਾਣ ਦੇ ਲਈ ਤੂੰ ਮੈਨੂੰ ਰੋਕੀ ਜਾਨਾ ਗਾ। ਸਲੀਮਾ ਕਹਿੰਦੀ ਹੈ ਕਿ ਅਜੇ ਵੀ ਸਮਾਂ ਹੈ, ਤੂੰ ਮੇਰੇ ਨਾਲ ਚੱਲ। ਤੇ ਫਿਰ ਉਸ ਸਮੇਂ ਉਹ ਊਠਾਂ ਦਾ ਵਪਾਰੀ ਕਹਿੰਦਾ ਹੈ ਕਿ ਚੱਲ ਤੂੰ ਮੈਨੂੰ ਉਹਨਾਂ ਦੇ ਕੋਲ ਲੈ ਕੇ ਚੱਲ ਜਿਨ੍ਹਾਂ ਨੇ ਤੈਨੂੰ ਇੰਨੀ ਰਹਿਮਤ ਬਖਸ਼ੀ ਆ। ਤੇ ਜਦੋਂ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਪਹੁੰਚੇ ਤਾਂ ਉਸ ਊਠਾਂ ਦੇ ਵਪਾਰੀ ਨੇ ਗੁਰੂ ਨਾਨਕ ਦੇਵ ਜੀ ਨੂੰ ਦੂਰੋਂ ਪਹਿਚਾਣ ਲਿਆ ਤੇ ਕਹਿਣ ਲੱਗਾ ਕਿ ਸਲੀਮਾ, ਤੂੰ ਸੱਚ ਜਾਣੀ, ਇਹ ਤਾਂ ਉਹੀ ਆ ਜਿਨ੍ਹਾਂ ਨੇ ਮੇਰੀ ਜਾਨ ਬਚਾਈ ਸੀ, ਜਿਨ੍ਹਾਂ ਨੇ ਮੇਰੀ ਜ਼ਮਾਨਤ ਦਿੱਤੀ ਸੀ। ਤੇ ਮਹਾਰਾਜ ਨੂੰ ਦੂਰੋਂ ਦੇਖ ਕੇ ਹੀ ਉਹ ਭੱਜ ਕੇ ਆ ਕੇ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਤੇ ਡਿੱਗ ਪਿਆ। ਕਹਿਣ ਲੱਗਾ, ਇਹ ਤਾਂ ਉਹੀ ਨੇ ਜਿਨ੍ਹਾਂ ਨੇ ਮਿਸਰ ਦੇ ਵਿੱਚ ਮੇਰੀ ਜਾਨ ਬਚਾਈ ਆ। ਧੰਨ ਗੁਰੂ ਨਾਨਕ ਦੇਵ ਜੀ ਨੂੰ ਜਿੱਥੇ ਵੀ ਕਿਸੇ ਨੇ ਸੱਚੇ ਮਨ ਦੇ ਨਾਲ ਯਾਦ ਕੀਤਾ ਹੋਵੇ, ਮਹਾਰਾਜ ਨੇ ਉਹਨਾਂ ਦੀ ਹਰ ਜਗ੍ਹਾ ਉੱਤੇ ਸਹਾਇਤਾ ਕੀਤੀ ਆ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।